Sach di Awaaz channel ਦੇ ਨਾਲ ਜੁੜੇ ਹੋਏ ਸਭੇ ਸਰੋਤਿਆਂ ਨੂੰ ਗੁਰੂ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੂੰ 10 ਗੁਰੂ ਸਾਹਿਬਾਨ ਦੀ ਜੋਤ ਆਖਿਆ ਜਾਂਦਾ ਹੈ, ਜਿਸ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਪਾਵਨ ਬਾਣੀ ਦੇ ਵਿੱਚ 6 ਗੁਰੂ ਸਾਹਿਬਾਨਾਂ ਦੀ ਪਾਵਨ ਬਾਣੀ, 15 ਭਗਤਾਂ ਦੀ, 3 ਗੁਰਸਿੱਖਾਂ ਦੀ ਅਤੇ 11 ਭੱਟਾਂ ਦੀ ਪਾਵਨ ਬਾਣੀ ਮੌਜੂਦ ਹੈ, ਤੇ ਜਿਹਨੂੰ ਆਪਾਂ 35 ਮਹਾਂਪੁਰਸ਼ਾਂ ਦੀ ਪਾਵਨ ਬਾਣੀ ਦਾ ਸਮੂਹ ਆਖਦੇ ਹਾਂ ਤੇ 10 ਗੁਰੂ ਸਾਹਿਬਾਨਾਂ ਦੀ ਜਗਦੀ ਜੋਤ ਦਾ ਨਾਮ ਦਿੱਤਾ ਜਾਂਦਾ ਹੈ। ਉਸ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਬਖਸ਼ਿਸ਼ ਦੇ ਸਦਕਾ ਦੁਨੀਆ ਭਰ ਦੇ ਇਤਿਹਾਸਕ ਗੁਰੂ ਘਰਾਂ ਵਿੱਚ ਜਦੋਂ ਸਵੇਰ ਦੇ ਟਾਈਮ ਗੁਰੂ ਸਾਹਿਬ ਦੇ ਪ੍ਰਕਾਸ਼ ਹੁੰਦੇ ਹੈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਲੋਕ ਮੌਜੂਦ ਹੁੰਦੇ ਹੈ। ਦਰਬਾਰ ਸਾਹਿਬ ਦੀ ਪਵਿੱਤਰ ਧਰਤੀ ਤੇ ਅੰਮ੍ਰਿਤ ਵੇਲੇ ਦਾ ਜਿਹੜਾ ਨਜ਼ਾਰਾ ਹੈ, ਉਹਨੂੰ ਵੇਖਣ ਨੂੰ ਹਰ ਇਨਸਾਨ ਦੀਆਂ ਅੱਖਾਂ ਤਰਸਦੀਆਂ ਨੇ। ਕਿਸ ਤਰ੍ਹਾਂ ਸੰਗਤਾਂ ਦੀ ਭੀੜ ਲੱਗੀ ਹੁੰਦੀ ਹੈ ਜਦੋਂ ਗੁਰੂ ਸਾਹਿਬ ਦਾ ਪਾਕ ਸਰੂਪ ਅਕਾਲ ਤਖਤ ਸਾਹਿਬ ਤੋਂ ਸ੍ਰੀ ਦਰਬਾਰ ਸਾਹਿਬ ਦੀ ਪਵਿੱਤਰ ਇਮਾਰਤ ਵੱਲ ਜਾਂਦਾ ਹੈ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਉਹੀ ਪਵਿੱਤਰ ਪਾਵਨ ਸਰੂਪ ਆਮ ਗੁਰੂ ਘਰਾਂ ਦੇ ਵਿੱਚ ਵੀ ਹੁੰਦਾ ਹੈ। ਆਮ ਗੁਰੂ ਘਰਾਂ ਦੇ ਵਿੱਚ ਸਵੇਰ ਦੇ ਟਾਈਮ ਬਹੁਤ ਸਾਰੇ ਐਸੇ ਗੁਰੂ ਘਰ ਨੇ ਜਿੱਥੇ ਪ੍ਰਕਾਸ਼ ਕਰਨ ਵਾਲਾ ਕੇਵਲ ਇੱਕ ਇਕਲੌਤਾ ਗ੍ਰੰਥੀ ਮੌਜੂਦ ਹੁੰਦਾ ਹੈ। ਸੋਸ਼ਲ ਮੀਡੀਆ ਉੱਤੇ ਇੰਨੀ ਦਿਨੀ ਇੱਕ ਵੀਡੀਓ ਬਹੁਤ ਜ਼ਿਆਦਾ ਮਸ਼ਹੂਰ ਹੈ, ਲਗਾਤਾਰ ਵਾਇਰਲ ਹੋ ਰਹੀ ਹੈ। ਉਹ ਵੀਡੀਓ ਸਕਰੀਨ ਤੇ ਉੱਤੇ ਤੁਸੀਂ ਫੇਰ ਇੱਕ ਵਾਰ ਦੇਖ ਸਕਦੇ ਹੋ। granthi singh ਲੱਤ ਤੋਂ ਅਪਾਹਿਜ ਹੈ, ਹੱਥ ਦੇ ਵਿੱਚ ਉਹਨੇ ਆਪਣੀ ਡਾਂਗ ਫੜੀ ਹੋਈ ਹੈ। ਗੁਰੂ ਸਾਹਿਬ ਦਾ ਪਵਿੱਤਰ ਸਰੂਪ granthi singh ਦੇ ਸਿਰ ਦੇ ਉੱਤੇ ਮੌਜੂਦ ਹੈ ਤੇ ਉਹ ਬੜਾ ਬੈਲੈਂਸ ਬਣਾ ਕੇ ਤੇ ਡਾਂਗ ਦੇ ਨਾਲ ਆਪਣੇ ਆਪ ਨੂੰ ਸੰਭਾਲ ਕੇ ਹੌਲੀ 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 ਉਹ ਗੁਰੂ ਸਾਹਿਬ ਦਾ ਸਰੂਪ ਲੈ ਕੇ ਆਖਰਕਾਰ ਪੀੜ੍ਹੇ ਵੱਲ ਆਉਂਦਾ ਹੈ, ਅਸਥਾਨ ਤੇ ਲਿਆ ਕੇ ਰੱਖਦਾ ਤੇ ਪ੍ਰਕਾਸ਼ ਕਰਦਾ ਹੈ। ਹੁੰਦਾ ਇਕੱਲਾ ਹੀ ਹੈ। ਇਸ ਵੀਡੀਓ ਦੀ ਬਹੁਤ ਵੱਡੀ ਚਰਚਾ ਸੋਸ਼ਲ ਮੀਡੀਆ ਉੱਤੇ ਛਿੜੀ ਹੋਈ ਹੈ। ਬਹੁਤ ਸਾਰੇ ਲੋਕਾਂ ਨੇ ਕਮੇਟੀ ਨੂੰ ਗਾਲਾਂ ਕੱਢੀਆਂ, ਬਹੁਤ ਸਾਰੇ ਲੋਕਾਂ ਨੇ ਉਲਟਾ ਸਿੱਧਾ ਬੋਲਿਆ ਕਿ ਇਹ ਖਾਲਿਸਤਾਨ ਬਣਾਉਣਾ ਚਾਹੁੰਦੇ ਨੇ, ਪਰ ਇਹਨਾਂ ਦੀ ਆਪਣੀ ਹਾਲਤ ਬਹੁਤ ਮਾੜੀ ਹੈ ਤੇ ਆਪਣੇ ਗੁਰੂ ਦਾ ਵੀ ਮਾਣ ਸਤਿਕਾਰ ਨਹੀਂ ਕਰਦੇ। ਇਹ ਤਾਂ ਗੱਲ ਹੈ, ਤੁਸੀਂ ਆਪਣੇ ਅੱਖੀਂ ਇੱਕ ਵੀਡੀਓ ਵੇਖ ਲਈ ਤੇ ਚਲੋ ਉਹਦੇ ਤੇ ਤੁਸੀਂ ਗੱਲਬਾਤ ਕਰ ਲਈ, ਤੇ ਪਰ ਮੈਂ ਆਪਣੇ ਵੱਲੋਂ ਜਿਹੜੀ ਮੈਂ ਗੱਲ ਕਵਾਂਗਾ ਇਸ ਵੀਡੀਓ ਦੇ ਬਾਰੇ, ਮੇਰਾ ਰਿਵਿਊ ਇਹ ਹੈ ਇਸ ਵੀਡੀਓ ਦੇ ਬਾਰੇ ਕਿ ਲੱਖ ਦੀ ਲਾਹਨਤ ਹੈ ਉਸ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੀ ਤੇ ਉੱਥੋਂ ਦੇ ਰਹਿਣ ਵਾਲੇ ਲੋਕਾਂ ਦੀ। ਗੁੱਸਾ ਨਹੀਂ ਕਰਨਾ ਗੱਲ ਦਾ, ਫੇਰ ਦੁਬਾਰਾ, ਲੱਖ ਦੀ ਲਾਹਨਤ ਉੱਥੋਂ ਦੀ ਪ੍ਰਬੰਧਕ ਕਮੇਟੀ ਦੀ ਤੇ ਉੱਥੋਂ ਦੇ ਰਹਿਣ ਵਾਲੇ ਲੋਕਾਂ ਦੀ, ਜਿਨ੍ਹਾਂ ਦੇ ਕੋਲ ਇੰਨਾ ਵੀ ਸਮਾਂ ਨਹੀਂ ਕਿ ਉਹ ਗੁਰੂ ਸਾਹਿਬ ਦਾ ਪ੍ਰਕਾਸ਼ ਜਦੋਂ ਹੁੰਦਾ ਹੈ ਤੇ ਉੱਥੇ ਉਹ ਮੌਜੂਦ ਹੋਣ। ਇਹ ਬਹੁਤ ਵੱਡੀ ਪ੍ਰੋਬਲਮ ਹੈ। 90% ਐਸੇ ਗੁਰੂ ਘਰ ਹੈ ਜਿੱਥੇ ਸਵੇਰ ਦੇ ਟਾਈਮ granthi singh ਇਕੱਲਾ ਹੀ ਪ੍ਰਕਾਸ਼ ਕਰਦਾ ਹੈ, ਸਿਰ ਦੇ ਉੱਤੇ ਉਹਨੇ ਗੁਰੂ ਸਾਹਿਬ ਦਾ ਸਰੂਪ ਲਿਆ ਹੁੰਦਾ ਤੇ ਆਪ ਹੀ ਇੱਕ ਹੱਥ ਦੇ ਨਾਲ ਚੌਰ ਦੀ ਸੇਵਾ ਕਰਦਾ ਹੋਇਆ ਉਹ ਆਉਂਦਾ ਹੈ। ਹੁਣ ਮੈਂ ਆਪਣੀ ਤੁਹਾਨੂੰ ਹੱਡ ਬੀਤੀ ਦੱਸ ਦਿੰਦਾ, ਮੈਂ ਵੀ granthi singh ਦੀ ਲਾਈਨ ਵਿੱਚੋਂ ਬਾਹਰ ਆਇਆ ਹਾਂ। ਅੱਜ ਕੱਲ੍ਹ ਆਪਣਾ ਹੋਰ ਕੰਮ ਕਰ ਰਹੇ ਹਾਂ, ਪਰ granthi singh ਦੀ ਲਾਈਨ ਵਿੱਚੋਂ ਬਾਹਰ ਨਿਕਲੇ ਹਾਂ ਤੇ ਬਹੁਤ ਸਾਰੇ ਐਸੇ ਗੁਰੂ ਘਰਾਂ ਦੇ ਵਿੱਚ ਸੇਵਾ ਕਰ ਚੁੱਕਾ ਮੈਂ ਜਿੱਥੇ ਇਹ ਹਾਲਾਤ ਬਣੇ ਹੈ। ਅਮਰੀਕਾ ਦੇ ਵਿੱਚ ਕੁਝ ਗੁਰੂ ਘਰਾਂ ਵਿੱਚ ਜਿੱਥੇ ਮੈਂ ਸੇਵਾ ਕੀਤੀ ਹੈ, ਮੈਂ ਨਾਮ ਮੈਂਸ਼ਨ ਨਹੀਂ ਕਰਦਾ ਤੁਹਾਨੂੰ, ਹਾਲਾਤ ਇਹੀ ਹੈ ਸੇਮ ਟੂ ਸੇਮ। ਸਵੇਰ ਦੇ ਟਾਈਮ ਇਕੱਲਾ granthi ਮੌਜੂਦ ਹੁੰਦਾ ਹੈ, ਆਪ ਹੀ ਅਰਦਾਸ ਕਰਦਾ ਹੈ, ਆਪ ਹੀ ਗੁਰੂ ਸਾਹਿਬ ਦਾ ਸਰੂਪ ਸਿਰ ਤੇ ਚੁੱਕਦਾ ਹੈ ਤੇ ਆਪ ਹੀ ਉਹ ਲੈ ਕੇ ਜਾਂਦਾ ਹੈ ਤੇ ਪ੍ਰਕਾਸ਼ ਕਰ ਦਿੰਦਾ ਹੈ। ਪਰ ਜਿਹੜੇ ਚੌਧਰੀ ਆ ਸਾਡੇ ਪ੍ਰਧਾਨ ਸਾਹਿਬ ਹੁਣੀ, ਸੈਕਟਰੀ ਸਾਹਿਬ ਹੁਣੀ ਜਾਂ ਹੋਰ ਜਿਹੜੇ ਚੌਧਰੀ ਹੈ, ਜਿਨ੍ਹਾਂ ਨੇ ਕੇਵਲ ਤੇ ਕੇਵਲ ਬਕਵਾਸ ਕਰਨੀ ਹੁੰਦੀ ਹੈ granthi singh ਦੇ ਜੀਵਨ ਉੱਤੇ, ਜਿਨ੍ਹਾਂ ਨੇ granthi singh ਦੀ ਕਲਾਸ ਲਾਉਣੀ ਹੁੰਦੀ ਹੈ ਜਾਂ ਮੀਟਿੰਗਾਂ ਦੇ ਵਿੱਚ ਬੁਲਾ ਕੇ ਉਹਨੂੰ ਜਲੀਲ ਕਰਨਾ ਹੁੰਦਾ, ਪਰ ਇੱਥੋਂ ਤੱਕ ਹੀ ਉਹ ਸੀਮਤ ਹੁੰਦੇ ਹੈ, ਲੇਕਿਨ ਇਹਦੇ ਤੋਂ ਅੱਗੇ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਪਰਸਨਲ ਤੌਰ ਤੇ ਮੈਂ ਤੁਹਾਨੂੰ ਆਪਣੀ ਗੱਲ ਦੱਸ ਦਿੰਦਾ, ਇੱਕ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੂੰ ਮੈਂ ਨਿੱਜੀ ਤੌਰ ਤੇ ਗੱਲ ਕਹੀ ਸੀ ਕਿ ਸਵੇਰ ਦੇ ਟਾਈਮ ਕੋਈ ਵੀ ਇੱਥੇ ਮੌਜੂਦ ਨਹੀਂ ਹੁੰਦਾ ਤੇ ਜ਼ਰੂਰ ਇੱਕ ਜਾਣਾ ਇੰਨੇ ਵਜੇ ਪਹੁੰਚਿਆ ਕਰੋ ਸਵੇਰ ਦੇ ਟਾਈਮ ਜਦੋਂ ਪ੍ਰਕਾਸ਼ ਕਰਨਾ ਹੁੰਦਾ, ਤਾਂ ਕਿ ਕੋਈ ਚੌਰ ਕਰਨ ਵਾਲਾ ਤਾਂ ਮੌਜੂਦ ਹੋਵੇ ਉੱਥੇ, ਕੋਈ ਸਾਥ ਦੇਣ ਵਾਲਾ ਤਾਂ ਮੌਜੂਦ ਹੋਵੇ ਉੱਥੇ। ਪਰ ਜਵਾਬ ਅੱਗੋਂ ਇਹ ਮਿਲਦੇ ਨੇ ਕਿ ਸਾਡੇ ਕੋਲੋਂ ਟਾਈਮ ਨਹੀਂ ਹੈ, ਅਸੀਂ ਤਾਂ ਐਤਵਾਰ ਦੀ ਐਤਵਾਰ ਹੀ ਆ ਸਕਦੇ ਹਾਂ। ਇਹ ਤਾਂ ਸਾਡੇ ਹਾਲ ਹੈ। ਇਹ ਤਾਂ ਤੁਸੀਂ ਇੱਕ ਵੀਡੀਓ ਵੇਖ ਲਈ ਤੇ ਆਪਣਾ ਜਿਹੜਾ ਗੁੱਸਾ ਉਹਨੂੰ ਕੱਢ ਦਿੱਤਾ, ਤੇ ਪਤਾ ਨਹੀਂ 90% ਹੋਰ ਗ੍ਰੰਥੀਆਂ ਦੇ ਕੋਲੋਂ ਪੁੱਛ ਕੇ ਦੇਖ ਲਓ ਤੁਸੀਂ, ਹਾਲਾਤ ਇਹੀ ਹੈ। ਉਹ ਆਪ ਹੀ ਵਿਚਾਰੇ ਇਕੱਲੇ ਪ੍ਰਕਾਸ਼ ਕਰਦੇ ਹੈ, ਇਕੱਲੇ ਹੀ ਉਹ ਸੁਖਾਸਨ ਕਰਕੇ ਗੁਰੂ ਸਾਹਿਬ ਦਾ ਸਰੂਪ ਲੈ ਕੇ ਅੰਦਰ ਚਲੇ ਜਾਂਦੇ ਹੈ। ਹਾਲਾਤ ਇਹੀ ਹੈ, ਜਿੱਥੇ ਮਰਜ਼ੀ ਚਲੇ ਜਾਓ। ਫਿਰ ਆਪਾਂ ਡੀਂਗਾਂ ਇਹ ਮਾਰਦੇ ਹਾਂ, ਅਸੀਂ ਜੀ ਬਹੁਤ ਵੱਡੇ ਵੱਡੇ ਗੁਰਸਿੱਖਾਂ ਦੇ ਬੱਚੇ ਆ, ਸਾਡਾ ਬੜਾ ਵੱਡਾ ਇਤਿਹਾਸ ਹੈ। ਇਹ ਤਾਂ ਗੱਲ ਉਹੀ ਹੋ ਗਈ ਨਾ ਵੀ ਸਾਡੇ ਬਜ਼ੁਰਗਾਂ ਨੇ ਕੁਝ ਕੀਤਾ, ਆਪਾਂ ਕੀ ਕੀਤਾ? ਸਾਡੇ ਕੋਲ ਤਾਂ ਟਾਈਮ ਨਹੀਂ ਨਾ। ਬਾਕੀਆਂ ਦੀ ਤਾਂ ਚਲੋ ਮੈਂ ਕੀ ਗੱਲ ਕਰਨੀ ਹੈ, ਕਮ ਸੇ ਕਮ ਜਿਹੜੇ ਠੇਕੇਦਾਰ ਹੈ, ਜਿਹੜੇ ਗੋਲਕਾਂ ਦੇ ਉੱਤੇ ਸੱਪ ਬਣ ਕੇ ਬੈਠੇ ਹੋਏ ਹੈ, ਉਹ ਆਪਣੀ ਜ਼ਿੰਮੇਵਾਰੀ ਸਾਂਭ ਲੈਣ। ਉਹਨਾਂ ਦਾ ਸਿਰ ਸੜਿਆ, ਆਪਣੀ ਜ਼ਿੰਮੇਵਾਰੀ ਸਾਂਭਣ। ਮਰ ਗਏ ਆ ਉਹ, ਕਿਉਂ ਨਹੀਂ ਉਹ ਪਹੁੰਚਦੇ ਉੱਥੇ? ਇਸ granthi singh ਦੀ ਇਹ ਵੀਡੀਓ ਜਿਹੜੀ ਹੈ ਤਰਸਯੋਗ ਹਾਲਤ ਵਿੱਚ ਮੈਂ ਵੇਖੀ ਹੈ, ਇਹ ਬਹੁਤ ਮਾੜੀ ਗੱਲ ਹੈ। granthi singh ਅਪਾਹਿਜ ਹੈ, ਉਹ ਡਿੱਗ ਵੀ ਸਕਦਾ, ਗੁਰੂ ਸਾਹਿਬ ਦਾ ਸਰੂਪ ਵੀ ਹੇਠਾਂ ਡਿੱਗ ਸਕਦਾ, ਕੁਝ ਵੀ ਹੋ ਸਕਦਾ। ਬਾਅਦ ਵਿੱਚ ਕੀ ਹੋਣਾ, ਉਹਨੂੰ ਕੁੱਟਣ ਵਾਲੇ ਆ ਜਾਣਗੇ, granthi singh ਨੂੰ ਕੁੱਟਣ ਵਾਲੇ ਆ ਜਾਣਗੇ ਤੇ ਕੁੱਟਣ ਵਾਲੇ ਆ ਕੇ ਕੁੱਟ ਕੇ ਜਾਣਗੇ, ਵੀਡੀਓ ਵੀ ਬਣਨਗੀਆਂ, ਬਹੁਤ ਕੁਝ ਹੋਵੇਗਾ, ਪਰ ਪ੍ਰੋਬਲਮ ਸਾਡੀ ਉੱਥੇ ਦੀ ਉੱਥੇ ਹੀ ਖੜੀ ਖੜੀ ਰਹਿਣੀ ਹੈ। ਡੀਂਗਾਂ ਮਾਰਨ ਨਾਲੋਂ ਕੁਝ ਕਰਕੇ ਵਿਖਾਈਏ ਆਪਾਂ, ਪਰ ਕੱਲੀਆਂ ਡੀਂਗਾਂ ਮਾਰਨ ਦੇ ਨਾਲ ਕੁਝ ਨਹੀਂ ਹੋਣਾ। ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਇਦਾਂ ਦੇ ਸ਼ਬਦ ਤਾਂ ਆਪਾਂ ਵਰਤਦੇ ਹੀ ਹਾਂ, ਪਰ ਰਿਸਪੈਕਟ ਉਹਨਾਂ ਦੀ ਕਿੰਨੀ ਕੁ ਹੈ? ਕੁਝ ਕੁ ਇਤਿਹਾਸਕ ਅਸਥਾਨਾਂ ਉੱਤੇ ਰਿਸਪੈਕਟ ਹੈ, ਬਾਕੀ ਜਿਹੜੇ ਪਿੰਡਾਂ ਦੇ ਗੁਰਦੁਆਰੇ ਹੈ ਉੱਥੇ ਕਿੰਨੀ ਕੁ ਰਿਸਪੈਕਟ ਹੈ? ਗ੍ਰੰਥੀ ਸਿੰਘਾਂ ਨੂੰ ਪੁੱਛ ਕੇ ਵੇਖ ਲਓ ਕੀ ਹਾਲਾਤ ਹੈ। ਬਹੁਤ ਬੁਰਾ ਹਾਲ ਹੈ, ਕੋਈ ਹਾਲਾਤ ਨਹੀਂ ਹੈ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਮੇਰੇ ਨਾਨਕੇ ਹੈ ਗੁਰਦਾਸਪੁਰ ਦੇ ਵਿੱਚ, ਨਾਨਕਿਆਂ ਦਾ ਮੇਰਾ ਪਿੰਡ ਹੈ ਸੁੰਡਲ ਕਲਾਂ, ਗੁਰਦਾਸਪੁਰ ਅਲੀਵਾਲ ਦੇ ਕੋਲ ਹੈ। ਬੜੀ ਲੰਮੇ ਸਮੇਂ ਪਹਿਲਾਂ ਦੀ ਗੱਲ ਹੈ, ਉਹਨੀਂ ਦਿਨੀਂ ਮੈਂ ਬਹੁਤ ਛੋਟਾ ਹੁੰਦਾ ਸੀ ਤੇ ਸਾਡੇ ਸਕੂਲ ਦੇ ਵਿੱਚ ਛੁੱਟੀਆਂ ਪਈਆਂ ਸਰਕਾਰੀ, ਤੇ ਮੈਂ ਨਾਨਕੇ ਚਲਾ ਗਿਆ। ਨਾਨਕੇ ਚਲਾ ਗਿਆ ਤੇ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਰਿਹਾ, ਮੈਂ ਗੁਰੂ ਘਰ ਦੇ ਵਿੱਚ ਸ਼ੁਰੂ ਤੋਂ ਛੋਟਾ ਹੁੰਦਾ ਜਾਂਦਾ ਰਿਹਾ ਤੇ ਸੇਵਾਵਾਂ ਕਰਨ ਦਾ ਵੀ ਸ਼ੌਂਕ ਸ਼ੁਰੂ ਤੋਂ ਹੀ ਬਣਿਆ ਰਿਹਾ ਤੇ ਨਿਤਨੇਮ ਦਾ ਪਾਠ ਨਿੱਕਾ ਹੁੰਦਾ ਹੀ ਕਰ ਲੈਂਦਾ ਹੁੰਦਾ ਸੀ। ਤੇ ਉੱਥੋਂ ਦਾ granthi singh ਪਿੰਡ ਸੁੰਡਲ ਦਾ ਛੋਟਾ ਜਿਹਾ ਗੁਰੂ ਘਰ ਸੀ ਉੱਥੇ, ਅੱਜ ਵੀ ਧੁੰਦਲੀ ਧੁੰਦਲੀ ਯਾਦ ਮੈਨੂੰ। ਤੇ ਉਹ granthi singh ਨੇ ਕਿਤੇ ਜਾਣਾ ਸੀ ਵਿਆਹ ਤੇ ਜਾਂ ਸ਼ਾਦੀ ਤੇ ਜਾਂ ਕਿਤੇ ਹੋਰ ਕੋਈ ਉਹਦਾ ਆਪਣਾ ਪ੍ਰੋਗਰਾਮ ਸੀ, ਮੈਨੂੰ ਯਾਦ ਨਹੀਂ। ਚਲੋ, ਤੇ granthi singh ਨੇ ਜਾਣਾ ਸੀ, ਉਹਨੂੰ ਪਤਾ ਲੱਗਾ ਵੀ ਇਹ ਮੁੰਡਾ ਜਿਹੜਾ ਉਹ ਕਰ ਲੈਂਦਾ ਪਾਠ ਪੂਜਾ ਤੇ ਇਹਨੂੰ ਆਪਾਂ ਡਿਊਟੀ ਸੰਭਾਲ ਦਿੰਦੇ ਹਾਂ ਇੱਕ ਦਿਨ ਦੀ। ਮੈਨੂੰ ਕਹਿੰਦਾ ਵੀ ਸਵੇਰ ਨੂੰ ਪ੍ਰਕਾਸ਼ ਕਰ ਦਵੀਂ। ਮੈਂ ਕਿਹਾ ਵੀ ਠੀਕ ਹੈ, ਕਰ ਦਾਂਗੇ। ਤੇ ਉਹ ਸਾਰੀ ਗੱਲਬਾਤ ਸਮਝਾ ਕੇ ਮੈਨੂੰ ਚਲਾ ਗਿਆ। ਸਵੇਰ ਨੂੰ ਜਦੋਂ ਮੈਂ ਉੱਥੇ ਪਹੁੰਚਿਆ ਪ੍ਰਕਾਸ਼ ਕਰਨ ਵਾਸਤੇ, ਇਕੱਲੇ ਨੇ ਪ੍ਰਕਾਸ਼ ਕੀਤਾ, ਹਨੇਰਾ ਸੀ ਗੁਰਦੁਆਰੇ 'ਚ, ਬੜਾ ਬੁਰਾ ਹਾਲ, ਛੋਟਾ ਜਿਹਾ ਸਥਾਨ ਸੀ। ਪ੍ਰਕਾਸ਼ ਕੀਤਾ ਤੇ ਪ੍ਰਕਾਸ਼ ਕਰਨ ਤੋਂ ਪਹਿਲਾਂ ਦੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਜਿਸ ਜਗ੍ਹਾ ਤੇ ਪ੍ਰਕਾਸ਼ ਕਰਨਾ ਸੀ ਉਸ ਜਗ੍ਹਾ ਤੇ ਇੰਨੇ ਕੀੜੇ, ਇੰਨੀਆਂ ਕੀੜੀਆਂ ਤੇ ਕੀੜੇ ਕਿ ਬੁਰਾ ਹਾਲ, ਕਿ ਬਹਿਣ ਤੋਂ ਪਹਿਲਾਂ ਹੀ ਮੇਰੇ ਪੈਰਾਂ ਨੂੰ ਉਹ ਲੜ ਗਏ। ਹੋਇਆ ਕੀ ਸੀ ਕਿ ਬਹੁਤ ਜ਼ਿਆਦਾ ਪ੍ਰਸ਼ਾਦ, ਨਿੱਕੇ ਨਿੱਕੇ ਮਿਸ਼ਰੀ ਦੇ ਦਾਣੇ ਉੱਥੇ ਖਿਲਰੇ ਹੋਏ ਸੀ, ਜਿੱਦਾਂ ਫੁੱਲੀਆਂ ਮਿਸ਼ਰੀ ਦੇ ਦਾਣੇ ਖਿਲਰੇ ਹੋਏ ਸੀ, ਤੇ ਉਹ ਜਿਹੜੇ ਹੈ ਉਹਦੇ ਕਰਕੇ ਕੀੜੀਆਂ ਕੂੜੀਆਂ ਬਹੁਤ ਸੀ ਉੱਥੇ ਮੌਜੂਦ, ਤੇ ਉਹ ਸਾਰੀ ਜਿਹੜੀ ਜਗ੍ਹਾ ਸੀ ਕੀੜੇ ਕੀੜੀਆਂ ਨਾਲ ਭਰੀ ਹੋਈ। ਜਦੋਂ ਪ੍ਰਕਾਸ਼ ਕਰਕੇ ਪਾਠ ਕਰਕੇ ਮੈਂ ਆ ਗਿਆ ਤਾਂ ਉਹਦੇ ਤੋਂ ਬਾਅਦ, ਕਿਉਂਕਿ ਸਾਨੂੰ ਸਿੱਖਿਆ ਦਿੱਤੀ ਜਿਸ granthi singh ਨੇ, ਉਹ ਬਹੁਤ ਹੀ ਸੁਚੱਜੇ ਬੰਦੇ ਸੀ, ਪਿੰਡ ਸੰਗਤਪੁਰਾ ਦੇ ਭਾਈ ਦਲਜੀਤ ਸਿੰਘ ਹੋਣੀ। ਸੋ ਮੈਂ ਉਹਨਾਂ ਭਾਈ ਸਾਹਿਬ ਹੋਣਾਂ ਨੂੰ ਕਿਹਾ ਵੀ ਸੇਵਾ ਤਾਂ ਮੈਂ ਕਰਤੀ ਹੈ, ਪਰ ਇੰਨਾ ਬੁਰਾ ਹਾਲ ਹੈ, ਇੰਨਾ ਬੁਰਾ ਹਾਲ, ਬਿਲਕੁਲ ਵੀ ਸਫਾਈ ਨਹੀਂ ਗੁਰੂ ਘਰ ਦੇ ਵਿੱਚ, ਕੀੜੀਆਂ ਦੇ ਨਾਲ ਭਰਿਆ ਪਿਆ। ਔਰ ਜਿਸ ਜਗ੍ਹਾ 'ਤੇ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਜਾਣਾ ਉਸ ਜਗ੍ਹਾ 'ਤੇ ਵੀ ਬਿਲਕੁਲ ਸਫਾਈ ਨਹੀਂ, ਗੰਦੇ ਕੱਪੜੇ, ਬੁਰਾ ਹਾਲ। ਅਤੇ ਅੱਗੋਂ ਹੱਥ ਜੋੜ ਕੇ, ਮੈਨੂੰ ਅੱਜ ਵੀ ਸਾਰੀ ਗੱਲ ਯਾਦ ਹੈ, ਹੱਥ ਜੋੜ ਕੇ ਮੈਨੂੰ ਉਹ ਕਹਿੰਦੇ ਕਿ ਪੁੱਤਰ ਜੀ ਬਸ ਇੱਦਾਂ ਹੀ ਹੈ, ਇੱਥੇ ਕੋਈ ਹੋਰ ਸੇਵਾ ਕਰਨ ਵਾਲਾ ਹੈ ਹੀ ਨਹੀਂ ਹੈ ਅਤੇ ਛੋਟਾ ਜਿਹਾ ਪਿੰਡ ਹੈ। ਸਵਾਲ ਇਹ ਨਹੀਂ ਛੋਟਾ ਜਿਹਾ ਪਿੰਡ ਹੈ, ਸਵਾਲ ਇਹ ਹੈ ਵੀ ਆਪਾਂ ਜਿਹਨੂੰ ਹਾਜ਼ਰਾ ਹਜ਼ੂਰ ਜ਼ਾਹਰਾ ਹਜ਼ੂਰ ਕਹਿੰਦੇ ਹਾਂ, ਉਹਦਾ ਧਿਆਨ ਕਿੰਨਾ ਕੁ ਆਪਾਂ ਰੱਖਦੇ ਹਾਂ ਉਸ ਸਰੂਪ ਦਾ। ਇੱਦਾਂ ਦੀਆਂ ਹੋਰ ਬਹੁਤ ਬਹੁਤ ਜ਼ਿਆਦਾ ਬਹੁਤ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾ ਸਕਦੀਆਂ ਨੇ, ਪਰ ਸਮਾਂ ਨਹੀਂ ਹੈ। ਸੋ ਜਿੱਥੋਂ ਤੱਕ ਹੋ ਸਕੇ, ਜੇ ਤੁਹਾਡੇ ਪਿੰਡਾਂ ਦੇ ਵਿੱਚ ਵੀ ਜਿਹੜੇ ਵੀਡੀਓ ਸੁਣ ਰਹੇ ਹੈ ਇਹ ਹਾਲਾਤ ਨੇ, ਤਾਂ ਉੱਥੇ ਪਹੁੰਚ ਕੇ ਜ਼ਰੂਰ ਸੇਵਾ ਨਾਲ ਕਰਿਆ ਕਰੋ। ਗੁਰੂ ਸਾਹਿਬ ਦੇ ਸਰੂਪ ਦੀ ਇੱਦਾਂ ਬੇਅਦਬੀ ਹੋਣੀ ਚੰਗੀ ਗੱਲ ਨਹੀਂ। ਬਾਕੀ ਬੇਅਦਬੀਆਂ 'ਤੇ ਆਪਾਂ ਬਹੁਤ ਡੀਂਗਾਂ ਮਾਰਦੇ ਹਾਂ, ਇਹ ਵੀ ਇੱਕ ਬੇਅਦਬੀ ਹੈ। ਅਤੇ ਵਿਸ਼ੇਸ਼ ਤੌਰ 'ਤੇ ਜਿਹੜੀਆਂ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਨੂੰ ਇੱਧਰ ਉੱਧਰ ਮੂੰਹ ਮਾਰਨ ਦੀ ਬਜਾਏ ਅਤੇ ਗ੍ਰੰਥੀ ਸਿੰਘਾਂ ਨੂੰ ਉੱਤੇ ਆਪਣੀ ਸਰਪੰਚੀ ਝਾੜਨ ਦੀ ਬਜਾਏ ਇਹਨਾਂ ਸੇਵਾਵਾਂ ਦੇ ਵਿੱਚ ਆਪਣਾ ਸਾਥ ਦਿਆ ਕਰੋ। ਇੰਨੀ ਬੇਨਤੀ ਸਵੀਕਾਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।